The Last Wish ਗੀਤ ਗਾਉਣ ਵਾਲੇ ਸਿੰਗਰ Tiger Halwara ਆਏ ਵਿਵਾਦਾਂ 'ਚ। ਇਸ ਸ਼ਖਸ ਨੇ Live ਹੋ ਕੇ ਲਗਾਏ ਇਲਜ਼ਾਮ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰ ਰਹੇ ਹਾਂ ਪੰਜਾਬੀ ਇੰਡਸਟਰੀ ਦੇ ਸਿੰਗਰ Tiger Halwara ਦੇ ਬਾਰੇ, ਜਿਨ੍ਹਾਂ ਦਾ ਬੀਤੇ ਦਿਨੀ ਹੀ ਇੱਕ ਗੀਤ ਰਿਲੀਜ਼ ਹੋਇਆ ਸੀ The Last Wish। ਇਹ ਗੀਤ ਜੋ ਸੀਗਾ ਸਿੱਧੂ ਮੂਸੇਵਾਲਾ ਦੇ ਪੇਜ ਉਨਾਹਠ ਗਿਆਰਾਂ ਤੇ ਰਿਲੀਜ਼ ਹੋਇਆ ਸੀਗਾ। ਇਸ ਗੀਤ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਲਈ ਜਸਟਿਸ ਮੰਗਿਆ ਗਿਆ ਸੀਗਾ ਤੇ ਇਸੇ ਦੇ ਨਾਲ ਦੱਸ ਦਵਾਂ ਕਿ Song ਦੇ ਵਿੱਚ ਜੋ ਸੀ ਸਿੱਧੂ ਮੂਸੇਵਾਲਾ ਦੇ ਮਾਤਾ ਚਰਨ ਕੌਰ ਤੇ ਪਿਤਾ ਬਲਕੌਰ ਸਿੰਘ ਵੀ ਨਜ਼ਰ ਆਏ ਸੀਗੇ, ਜੋ ਕਿ ਇਨਸਾਫ ਦੀ ਮੰਗ ਕਰ ਰਹੇ ਸੀਗੇ। ਹਰ ਕੋਈ ਇਸ ਗੀਤ ਨੂੰ ਦੇਖ ਕੇ ਇਮੋਸ਼ਨਲ ਸੀ, ਪਰ ਉੱਥੇ ਦੱਸ ਦਈਏ ਕਿ ਹੁਣ ਇਹੀ ਸਿੰਗਰ ਜੋ ਨੇ ਵਿਵਾਦਾਂ ਦੇ ਵਿੱਚ ਘਿਰ ਗਏ ਨੇ। ਦਰਅਸਲ ਇੱਕ ਸ਼ਖਸ ਦੇ ਵੱਲੋਂ Live ਆ ਕੇ ਇਸ ਸਿੰਗਰ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ ਤੇ ਬਹੁਤ ਹੀ ਮਾੜਾ ਚੰਗਾ ਵੀ ਬੋਲਿਆ ਗਿਆ। ਔਰ ਸ਼ਖਸ ਦਾ ਨਾਮ ਦੱਸ ਦਵਾਂ, ਉਹਨਾਂ ਦਾ ਨਾਮ prinkleludhiana ਦੱਸਿਆ ਜਾ ਰਿਹਾ, ਜੋ ਕਿ ਫੇਸਬੁੱਕ ਦੇ ਉੱਤੇ Live ਆਉਂਦੇ ਆ। ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਇਹ ਗਾਇਕ ਜੋ ਸੀਗਾ ਉਹਨਾਂ ਦੇ ਨਾਲ ਚਾਰ ਸਾਲ ਦੇ ਲਈ ਬੌਂਡ ਸੀਗਾ, ਜਿਸ ਤੋਂ ਬਾਅਦ ਇਹ ਆਪਣਾ ਕੰਟਰੈਕਟ ਤੋੜਦਾ ਹੈ ਤੇ ਭਾਨਾ ਸਿੱਧੂ ਕੋਲ ਜਾਂਦਾ ਹੈ ਤੇ ਨਾਲ ਦੀ ਨਾਲ ਸਿੱਧੂ ਮੂਸੇਵਾਲਾ ਦੇ ਫਾਦਰ ਸਾਹਿਬ ਬਲਕੌਰ ਸਿੰਘ ਕੋਲ ਜਾਂਦਾ ਹੈ ਤੇ ਉਹਨਾਂ ਦੇ ਨਾਲ ਮਿਲ ਕੇ Song ਕਰ ਲੈਂਦਾ ਹੈ। ਜਿਸ ਤੋਂ ਬਾਅਦ ਇਹਨਾਂ ਦਾ ਕਹਿਣਾ ਹੈ ਕਿ ਹੁਣ ਹਾਲੇ ਤੱਕ ਵੀ ਇਸ ਗਾਇਕ ਦਾ ਦੋ ਸਾਲ ਦਾ ਕੰਟਰੈਕਟ ਜੋ ਸੀਗਾ ਬਚਿਆ ਸੀਗਾ। ਤੇ ਇਸ ਦੇ ਨਾਲ ਹੀ ਦੱਸ ਦਵਾਂ ਕਿ ਇਸ ਸ਼ਖਸ ਦੇ ਵੱਲੋਂ ਜੋ ਆ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਫਾਦਰ ਸਾਹਿਬ ਦੇ ਨਾਲ ਵੀ ਗੱਲਬਾਤ ਕੀਤੀ ਜਾਂਦੀ ਹੈ ਤੇ ਉਸ ਦੇ ਵਿੱਚ ਇਸ ਗਾਇਕ ਨੂੰ ਲੈ ਕੇ ਕਾਫੀ ਕੁਝ ਗੱਲਾਂ ਵੀ ਕਹੀਆਂ ਜਾਂਦੀਆਂ ਕਿ ਇਹ ਇਸ ਜੋ ਸ਼ਖਸ ਹੈ ਇਹ ਕਾਫੀ ਨਸ਼ੀਲੇ ਪਦਾਰਥਾਂ ਦਾ ਸੇਵਨ ਕਰਦਾ ਹੈ ਤੇ ਨਾਲ ਦੀ ਨਾਲ ਇਹ ਮੇਰੇ ਨਾਲ ਬੌਂਡ ਸੀਗਾ, ਬਟ ਜੇਕਰ ਇਹ ਤੁਹਾਡੇ ਨਾਲ ਆ ਕੇ ਗੀਤ ਕਰ ਰਿਹਾ ਸੀਗਾ ਜਾਂ ਕਰਨਾ ਚਾਹੁੰਦਾ ਸੀਗਾ ਤਾਂ ਜੇਕਰ ਮੈਨੂੰ ਇੱਕ ਵਾਰੀ ਆ ਕੇ ਕਹਿ ਦਿੰਦਾ ਤੇ ਮੈਂ ਉਹ ਪੇਜਿਸ ਫਾੜ ਦਿੰਦਾ। ਤੇ ਇਸ ਤੋਂ ਬਾਅਦ ਫਿਰ ਇੱਕ ਵਾਰ ਇਹ ਸ਼ਖਸ Live ਆਉਂਦਾ ਤੇ ਉਸ ਦੇ ਵਿੱਚ ਸਿੰਗਰ ਨੂੰ ਬਹੁਤ ਮਾੜਾ ਚੰਗਾ ਬੋਲਿਆ ਜਾਂਦਾ ਹੈ ਤੇ ਨਾਲ ਦੀ ਨਾਲ ਕਹਿੰਦਾ ਹੈ ਕਿ ਇਹ ਗਾਇਕ ਨਸ਼ੀਲੇ ਪਦਾਰਥਾਂ ਦਾ ਸੇਵਨ ਕਰਦਾ ਸੀਗਾ, ਮੇਰੇ ਨਾਲ ਰਹਿੰਦਾ ਸੀਗਾ, ਮੇਰੇ ਵੱਲੋਂ ਇਸ ਨੂੰ ਗੀਤ ਵੀ ਕਢਵਾਏ ਗਏ ਸੀਗੇ। ਤੇ ਨਾਲ ਦੀ ਨਾਲ ਇਸ ਦਾ ਇਹ ਵੀ ਕਹਿਣਾ ਸੀ ਕਿ ਜੋ Tiger Halwara ਹੈ ਇਹ ਸਿੱਧੂ ਮੂਸੇਵਾਲਾ ਨੂੰ ਲੈ ਕੇ ਕਾਫੀ ਜ਼ਿਆਦਾ ਮਾੜਾ ਚੰਗਾ ਬੋਲਦਾ ਸੀਗਾ ਤੇ ਬਾਅਦ ਵਿੱਚ ਉਹਨਾਂ ਦੇ ਨਾਲ ਹੀ ਜਾ ਕੇ ਗੀਤ ਕਰ ਲੈਂਦਾ। ਤੇ ਇਸ ਦੇ ਨਾਲ ਹੀ ਇਸ ਸ਼ਖਸ ਦੇ ਵੱਲੋਂ ਪੰਜਾਬੀ ਇੰਡਸਟਰੀ ਦੇ ਕਲਾਕਾਰਾਂ ਦਾ ਵੀ ਨਾਮ ਲਿਆ ਜਾਂਦਾ ਕਿ ਉਹਨਾਂ ਨੂੰ ਵੀ ਪਤਾ ਹੈ ਕਿ ਜੋ Tiger Halwara ਹੈ ਕਾਫੀ ਕੁਝ ਗਲਤ ਬੋਲਦਾ ਰਿਹਾ ਸਿੱਧੂ ਮੂਸੇਵਾਲਾ ਨੂੰ ਲੈ ਕੇ। ਤੇ ਬਾਅਦ ਵਿੱਚ ਇਸ ਸ਼ਖਸ ਦਾ ਕਹਿਣਾ ਸੀਗਾ ਕਿ ਚਾਰ ਸਾਲ ਦਾ ਬੌਂਡ ਸੀਗਾ, ਹਾਲੇ ਵੀ ਦੋ ਸਾਲ ਦਾ ਬਚਿਆ ਤੇ ਹੁਣ ਇਸ ਦੇ ਉੱਤੇ ਕਾਨੂੰਨੀ ਕਾਰਵਾਈ ਵੀ ਕਰੇਗਾ, ਕਿਉਂਕਿ ਇਸ ਦੇ ਵੱਲੋਂ ਜੋ ਹੈ ਇਸ ਸ਼ਖਸ ਨੂੰ ਜਾਣਕਾਰੀ ਨਹੀਂ ਦਿੱਤੀ ਗਈ ਸੀਗੀ ਕਿ ਇਹ ਸਿੱਧੂ ਮੂਸੇਵਾਲਾ ਦੇ ਲਈ ਜਾ ਕੇ ਗੀਤ ਕਰੇਗਾ। ਤੇ ਨਾ ਕਿਤੇ ਨਾ ਕਿਤੇ ਇਹ ਸ਼ਖਸ ਜੋ ਆ ਸਿੱਧੂ ਮੂਸੇਵਾਲਾ ਦੇ ਲਈ ਸਪੋਰਟ ਵੀ ਕਰ ਰਿਹਾ ਤੇ ਕਿਤੇ ਨਾ ਕਿਤੇ ਜੋ ਹੈ ਵਿਵਾਦ ਖੜਾ ਕਰਨ ਦੀ ਵੀ ਕੋਸ਼ਿਸ਼ ਕਰ ਰਿਹਾ ਕਿ ਇੱਕ ਸਾਈਡ ਕਹਿ ਰਿਹਾ ਕਿ ਮੈਂ ਕੰਟਰੈਕਟ ਫਾੜ ਦਵਾਂਗਾ ਜੇਕਰ ਸਿੱਧੂ ਮੂਸੇਵਾਲਾ ਦੇ ਫਾਦਰ ਸਾਹਿਬ ਚਾਹੁੰਦੇ ਆ, ਤੇ ਦੂਜੇ ਪਾਸੇ ਕਹਿ ਰਿਹਾ ਕਿ ਮੈਂ ਇਸ ਗਾਇਕ ਦੇ ਉੱਤੇ ਕਾਨੂੰਨੀ ਕਾਰਵਾਈ ਕਰਾਂਗਾ, ਕੋਰਟ ਦੇ ਵਿੱਚ ਘੜੀਸਾਂਗਾ ਤੇ ਨਾਲ ਦੀ ਨਾਲ ਜੋ ਆ ਪਰਚਾ ਵੀ ਦਰਜ ਕਰਵਾਵਾਂਗਾ, ਕਿਉਂਕਿ ਇਸ ਸ਼ਖਸ ਦੇ ਵੱਲੋਂ ਕੰਟਰੈਕਟ ਤੋੜਿਆ ਗਿਆ ਹੈ। ਤੇ ਉੱਥੇ Song ਦੀ ਗੱਲ ਕਰੀਏ ਤਾਂ Song ਪਰਸੋਂ ਰਿਲੀਜ਼ ਹੋਇਆ ਸੀਗਾ, ਉਸ ਦੇ ਵਿੱਚ ਸਿੱਧੂ ਮੂਸੇਵਾਲਾ ਨੂੰ ਲੈ ਕੇ ਜਸਟਿਸ ਦੀ ਮੰਗ ਕੀਤੀ ਗਈ ਸੀਗੀ ਤੇ ਇਸ Song ਨੂੰ ਹੁਣ ਤੱਕ ਮਿਲੀਅਨ ਤੋਂ ਉੱਪਰ ਵਿਊ ਮਿਲ ਚੁੱਕੇ ਨੇ ਤੇ ਹਰ ਕੋਈ ਇਸ ਗੀਤ ਨੂੰ ਸੁਣ ਕੇ ਕਾਫੀ ਜ਼ਿਆਦਾ ਭਾਵੁਕ ਹੋਇਆ ਸੀਗਾ। ਸੋ ਇਸ ਸ਼ਖਸ ਦੇ ਵੱਲੋਂ ਕੀ ਕੁਝ ਕਿਹਾ ਗਿਆ ਸੀ, ਆਓ ਇਸ ਤੇ ਵੀ ਇੱਕ ਨਜ਼ਰ ਮਾਰਦੇ ਹਾਂ।